ਝੋਨਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ।
ਹਾਂਜੀ ਹਾਂਜੀ, ਖਾਸੇ ਪੈਸੇ ਲੱਗ ਗਏ ਜੀ।
ਕਿੰਨੇ ਕੁ ਲਾਏ ਆ?
ਲੱਗ ਗਿਆ ਜੀ 55-60 ਹਜ਼ਾਰ ਰੁਪਇਆ।
ਕੁਆਲਿਟੀ ਬਹੁਤ ਯਾਰ, ਬੜਾ ਉੱਚੀ ਵੱਜਦਾ ਹੈ।
ਹਾਂਜੀ।
ਐ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ।
ਨਜ਼ਾਰੇ ਲਿਆਈ ਰੱਖਦਾ ਜੀ ਬਸ। ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ?
ਹਾਂਜੀ।
ਬਹੁਤ ਸੋਹਣਾ ਸਿਸਟਮ ਆ ਯਾਰ।
ਧੰਨਵਾਦ।
ਟਰੈਕਟਰ ਬਹੁਤ ਸੋਹਣਾ ਤੇਰਾ।
ਫੋਟੋ ਫੋਟੋ ਕਰਾਉਣੀ ਤਾਂ ਕਰਾ ਲਓ ਜੀ।
ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਫੋਨ ਕਰਕੇ ਮਿਲਦੇ ਆਪਾਂ। ਇੱਕ ਨਾ ਮੈਂ ਤੁਹਾਨੂੰ ਨੰਬਰ ਦਿੰਦਾ।
ਜੀ ਜਨਾਬ।
ਇਹ ਮੁੰਡਾ ਗੁਰਪ੍ਰੀਤ ਹੈ।
ਠੀਕ ਹੈ ਜੀ।
ਤੇ ਇਹਦਾ ਡੀਜੇ ਲੱਗਿਆ ਹੋਇਆ ਸੀਗਾ ਬਹੁਤ ਉੱਚਾ ਟਰੈਕਟਰ ਤੇ।
ਠੀਕ ਹੈ ਜੀ।
ਐਂਬੂਲੈਂਸ ਨੂੰ ਇਹਨੇ ਸਾਈਡ ਨਹੀਂ ਦਿੱਤੀ।
ਠੀਕ ਹੈ ਜੀ।
ਸਕੂਲ ਵੈਨ ਨੂੰ ਸਾਈਡ ਨਹੀਂ ਦਿੱਤੀ ਇਹਨੇ।
ਠੀਕ ਹੈ।
ਆ ਨੰਬਰ ਲਓ, ਇਹਨੂੰ ਤੁਹਾਡੇ ਵੱਲੋਂ ਫੋਨ ਕਰੋ, ਠੀਕ ਹੈ? ਮੈਂ ਕਰਕੇ ਲਿਆ ਕਵਰ ਇਹਨੂੰ ਸਾਰਾ। ਝੋਨਾ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਸਿਸਟਮ ਬਹੁਤ ਸੋਹਣਾ ਲੱਗਿਆ ਤੁਹਾਡਾ।
ਹਾਂਜੀ ਹਾਂਜੀ, ਖਾਸੇ ਪੈਸੇ ਲੱਗ ਗਏ ਜੀ।
ਕਿੰਨੇ ਕੁ ਲਾਏ ਆ?
ਲੱਗ ਗਿਆ ਜੀ 55-60 ਹਜ਼ਾਰ ਰੁਪਇਆ।
ਕੁਆਲਿਟੀ ਬਹੁਤ ਯਾਰ, ਬੜਾ ਉੱਚੀ ਵੱਜਦਾ ਹੈ।
ਹਾਂਜੀ।
ਐ ਸੜਕ ਤੇ ਉਹ ਕਿਲੋਮੀਟਰ ਤੱਕ ਪਤਾ ਲੱਗਦਾ ਯਾਰ।
ਨਜ਼ਾਰੇ ਲਿਆਈ ਰੱਖਦਾ ਜੀ ਬਸ। ਮੇਰਾ ਨਾਮ ਗੁਰਪ੍ਰੀਤ ਹੈ ਜੀ।
ਗੁਰਪ੍ਰੀਤ?
ਹਾਂਜੀ।
ਬਹੁਤ ਸੋਹਣਾ ਸਿਸਟਮ ਆ ਯਾਰ।
ਧੰਨਵਾਦ।
ਟਰੈਕਟਰ ਬਹੁਤ ਸੋਹਣਾ ਤੇਰਾ।
ਫੋਟੋ ਫੋਟੋ ਕਰਾਉਣੀ ਤਾਂ ਕਰਾ ਲਓ ਜੀ।
ਨਹੀਂ ਨਹੀਂ, ਬਸ ਕੋਈ ਨਹੀਂ, ਮੈਂ ਫੋਨ ਕਰਕੇ ਮਿਲਦੇ ਆਪਾਂ। ਇੱਕ ਨਾ ਮੈਂ ਤੁਹਾਨੂੰ ਨੰਬਰ ਦਿੰਦਾ।
ਜੀ ਜਨਾਬ।
ਇਹ ਮੁੰਡਾ ਗੁਰਪ੍ਰੀਤ ਹੈ।
ਠੀਕ ਹੈ ਜੀ।
ਤੇ ਇਹਦਾ ਡੀਜੇ ਲੱਗਿਆ ਹੋਇਆ ਸੀਗਾ ਬਹੁਤ ਉੱਚਾ ਟਰੈਕਟਰ ਤੇ।
ਠੀਕ ਹੈ ਜੀ।
ਐਂਬੂਲੈਂਸ ਨੂੰ ਇਹਨੇ ਸਾਈਡ ਨਹੀਂ ਦਿੱਤੀ।
ਠੀਕ ਹੈ ਜੀ।
ਸਕੂਲ ਵੈਨ ਨੂੰ ਸਾਈਡ ਨਹੀਂ ਦਿੱਤੀ ਇਹਨੇ।
ਠੀਕ ਹੈ।
ਆ ਨੰਬਰ ਲਓ, ਇਹਨੂੰ ਤੁਹਾਡੇ ਵੱਲੋਂ ਫੋਨ ਕਰੋ, ਠੀਕ ਹੈ? ਮੈਂ ਕਰਕੇ ਲਿਆ ਕਵਰ ਇਹਨੂੰ ਸਾਰਾ।